ਲੁਧਿਆਣੇ ਦੇ ਕੋਲ ਪਿੰਡ ਹੈ ਲੰਮਾ ਜੱਟਪੁਰਾ। ਜਦੋਂ ਮਹਾਰਾਜ ਜੀ ਨੇ ਉਹ ਚਮਕੌਰ ਦੀ ਗੜੀ ਛੱਡੀ ਉਸ ਸਾਈਡ ਤੋਂ, ਤੇ ਸਮਾਂ ਸੀ ਥੋੜਾ ਨਾਜ਼ੁਕ। ਮੈਂ ਇੱਕ ਨਦਰ ਦੀ ਗੱਲ ਕਰ ਰਿਹਾ। ਉਸ ਟਾਈਮ ਇੱਕ ਚੌਧਰੀ ਸ਼ਮੀਰ ਹੋਇਆ, ਜਿੰਨੇ ਚਾਰ ਪੰਜ ਦਿਨ ਖਤਰੇ ਦਾ ਸਮਾਂ ਸੀ, ਕਲਗੀਧਰ ਮਹਾਰਾਜ ਨੂੰ ਫੌਜਾਂ ਲੱਭ ਰਹੀਆਂ ਸੀ। ਇਹ ਲੁਧਿਆਣੇ ਕੋਲ ਪਿੰਡ ਹੈ ਲੰਮਾ ਜੱਟਪੁਰਾ, ਉਹਦੇ ਨਜ਼ਦੀਕ ਇੱਕ ਚੌਧਰੀ ਸ਼ਮੀਰ ਜਿੰਨੇ ਕੇਵਲ ਦੁੱਧ ਛਕਾਇਆ ਗੁਰੂ ਗੋਬਿੰਦ ਸਿੰਘ ਜੀ ਨੂੰ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬਈ ਦੁੱਧ ਲਿਆਉਂਦਾ ਸੀ ਘਰੋਂ ਤੇ ਸਤਿਗੁਰਾਂ ਨੂੰ ਛਕਾਉਣਾ। ਤੇ ਤੁਹਾਡਾ ਪਿਤਾ, ਵੇਖਿਓ ਜਰਾ ਨਜ਼ਰ, ਤੁਹਾਡੇ ਪਿਤਾ ਜੀ ਦੁੱਧ ਛਕਦੇ ਪਏ, ਇਹ ਚੌਧਰੀ ਸ਼ਮੀਰ ਆਉਂ ਹੱਥ ਜੋੜ ਕੇ ਪਤਾ ਕੀ ਕਹਿੰਦਾ? ਸਤਿਗੁਰੂ ਇੱਕ ਬੇਨਤੀ ਹੈ। ਮਹਾਰਾਜ ਕਹਿੰਦੇ ਦੱਸੋ। ਕਹਿੰਦਾ ਜੀ ਮੇਰਾ ਜਨਮ ਮਰਨ ਕੱਟ ਦਿਓ। ਸਤਿਗੁਰੂ ਇੱਕ ਬੇਨਤੀ ਹੈ, ਮੇਰਾ ਜਨਮ ਮਰਨ ਕੱਟ ਦਿਓ। ਤੇ ਕਲਗੀਧਰ ਦੁੱਧ ਛਕਦੇ ਛਕਦੇ, ਦਰਸ਼ਨ ਕਰੋ ਸਾਈਂ ਦੇ, ਕਿੱਡੇ ਉਹ ਭਾਗਾਂ ਵਾਲੇ ਜਿਹੜੇ ਸੇਵਾ ਕਰਦੇ ਏਡੇ ਖਤਰਨਾਕ ਸਮੇਂ ਵਿੱਚ ਵੀ। ਆਉਂ ਦੁੱਧ ਛਕਦੇ ਛਕਦੇ ਕਹਿੰਦੇ ਦੱਸੋ। ਕਹਿੰਦੇ ਜੀ ਮੇਰਾ ਜਨਮ ਮਰਨ ਕੱਟ ਦਿਓ। ਤੇ ਦੁੱਧ ਛਕਦੇ ਛਕਦੇ ਕਲਗੀਧਰ ਕਹਿੰਦੇ ਕੱਲ ਗੱਲ ਕਰਾਂਗੇ, ਕੱਲ ਆਈ ਕੱਲ ਗੱਲ ਕਰਾਂਗੇ। ਉਹ ਅਗਲੇ ਦਿਨ ਫਿਰ ਦੁੱਧ ਲੈ ਕੇ ਆਇਆ ਬੜੀ ਸ਼ਰਧਾ ਨਾਲ। ਆਉਂ ਡੋਲੂ ਚੋਂ ਲੈ ਕੇ ਗਲਾਸ ਚ ਪਾਇਆ, ਬੜੇ ਅਦਬ ਨਾਲ ਸਤਿਗੁਰਾਂ ਦੇ ਭੇਟਾ ਕੀਤਾ। ਤੇ ਮੇਰੇ ਮਹਾਰਾਜ ਕਲਗੀਧਰ ਪਾਤਸ਼ਾਹ ਦੁੱਧ ਰਸਨਾ ਨੂੰ ਲਾ ਰਹੇ ਆ, ਛਕਦੇ ਪਏ ਆ। ਉਹਨੇ ਫਿਰ ਬੇਨਤੀ ਕਰਤੀ, ਕਹਿੰਦਾ ਮਹਾਰਾਜ ਜੀ ਮੈਂ ਕੱਲ ਵੀ ਬੇਨਤੀ ਕੀਤੀ ਸੀ, ਅੱਜ ਫਿਰ ਬੇਨਤੀ ਏ, ਮੇਰਾ ਜਨਮ ਮਰਨ ਕੱਟ ਦਿਓ। ਹੁਣ ਵੇਖਿਓ ਨਜ਼ਰ ਕਿਹੜੀ ਵੱਡੀ ਦਾਤ ਏ। ਕਹਿੰਦਾ ਜੀ ਮੈਂ ਕੱਲ ਵੀ ਬੇਨਤੀ ਕੀਤੀ ਸੀ, ਫੇਰ ਕਰਦਾ, ਮੇਰਾ ਜਨਮ ਮਰਨ ਕੱਟ ਦਿਓ। ਤੇ ਅੱਧਾ ਦੁੱਧ ਪੀਤਾ ਤੇ ਅੱਧਾ ਅਜੇ ਗਲਾਸ 'ਚ, ਤੇ ਪੀਂਦਿਆਂ ਪੀਂਦਿਆਂ ਮਹਾਰਾਜ ਕਹਿੰਦੇ ਉਹ ਤੇਰਾ ਕੰਮ ਰਾਤੀ ਹੋ ਤੇ ਗਿਆ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਤੇਰਾ ਕੰਮ ਰਾਤੀ ਹੋ ਤੇ ਗਿਆ। ਉਹ ਅੱਗੋਂ ਕਹਿੰਦਾ ਮਹਾਰਾਜ ਮੈਂ ਸਮਝਿਆ ਨਹੀਂ, ਕੱਲ ਕੀ ਮੰਗਿਆ ਸੀ? ਜੀ ਜਨਮ ਮਰਨ ਕੱਟ ਦਿਓ, ਤੇ ਤੇਰਾ ਕੰਮ ਰਾਤੀ ਕਰ ਤੇ ਦਿੱਤਾ।
ਮਹਾਰਾਜ ਮੈਂ ਸਮਝਿਆ ਨਹੀਂ, ਇਤਿਹਾਸ ਹੈ। ਕਹਿੰਦਾ ਜੀ ਮੈਂ ਸਮਝਿਆ ਨਹੀਂ। ਤੇ ਗੁਰੂ ਗੋਬਿੰਦ ਸਿੰਘ ਜੀ ਗਲਾਸ ਰੱਖ ਕੇ ਕਹਿੰਦੇ, ਰਾਤੀ ਕੁਝ ਨਹੀਂ ਵੇਖਿਆ ਤੈਂ? ਰਾਤੀ ਕੁਝ ਨਹੀਂ ਵੇਖਿਆ? ਇਹ ਚੌਧਰੀ ਸ਼ਮੀਰ ਅੱਗੋਂ ਕੀ ਕਹਿੰਦਾ? ਸਤਿਗੁਰੂ ਦੋ ਸੁਪਨੇ ਵੇਖੇ ਨੇ, ਇਤਿਹਾਸ ਹੈ। ਮਹਾਰਾਜ ਗੁਰੂ ਗੋਬਿੰਦ ਸਿੰਘ ਕਹਿੰਦੇ ਫਿਰ ਕੀ ਵੇਖਿਆ ਹੀ ਦੋ ਸੁਪਨਿਆਂ 'ਚ? ਕਹਿੰਦਾ ਮਹਾਰਾਜ ਦੋ ਸੁਪਨਿਆਂ ਵਿੱਚ ਮੈਂ ਆਹ ਵੇਖਿਆ ਕਿ ਭੈੜੀ ਤੋਂ ਭੈੜੀ ਜੂਨ ਵਿੱਚ ਮੈਂ ਜਨਮ ਲਿਆ ਏ। ਆਹ ਵੇਖਿਆ, ਮੈਨੂੰ ਸੁਪਨਾ ਆਇਆ ਮੈਂ ਭੈੜੀ ਜੂਨ 'ਚ ਜਨਮ, ਦੂਜੀ ਭੈੜੀ ਜੂਨ 'ਚ ਜਨਮ, ਕੋਈ ਬਰਤਨ ਡਿੱਗਾ ਤੇ ਸੁਪਨਾ ਟੁੱਟ ਗਿਆ। ਮੈਂ ਘੜੀ ਵੇਖੀ, ਅਜੇ ਉੱਠਣ ਦਾ ਟਾਈਮ ਨਹੀਂ ਸੀ ਮਹਾਰਾਜ, ਮੈਂ ਫੇਰ ਸੌਂ ਗਿਆ। ਅੱਖ ਲੱਗੀ ਤੇ ਫੇਰ ਮੈਨੂੰ ਦੂਜਾ ਸੁਪਨਾ ਆਇਆ, ਉਹੋ ਹੀ ਫਿਰ ਹੋਰ ਜੂਨਾਂ ਵਿੱਚ ਜਨਮ। ਮੇਰੇ ਨਾਲ ਤੇ ਆਹ ਬੀਤੀ ਮਹਾਰਾਜ, ਰਾਤੀ ਮੈਂ ਦੋ ਸੁਪਨੇ ਵੇਖੇ, ਕੀ ਵੇਖਿਆ ਵਿੱਚ ਜੀ? ਭੈੜੀ ਤੋਂ ਭੈੜੀ ਜੂਨ 'ਚ ਜਨਮ ਲਿਆ। ਆ ਵੇਖਿਓ ਜਰਾ, ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਰਸਨਾ ਤੋਂ ਬਚਨ ਕੀਤਾ, ਕਹਿੰਦੇ ਚੌਧਰੀ ਸ਼ਮੀਰ ਇਹ ਦੋ ਸੁਪਨਿਆਂ ਵਿੱਚ ਤੂੰ ਜਿੰਨੀਆਂ ਜੂਨਾਂ ਰਾਤੀ ਵੇਖੀਆਂ, ਇਹ ਸਾਰੀਆਂ ਸਰੀਰ ਕਰਕੇ ਤੂੰ ਭੋਗਣੀਆਂ ਸੀ। ਇੱਕ ਗੁਰੂ ਨਾਨਕ ਦੇ ਘਰ ਵਿੱਚ ਦੁੱਧ ਦੀ ਸੇਵਾ ਦੀ ਹਾਜ਼ਰੀ ਲਾਈ ਊ, ਤੇਰੇ ਸਾਰੇ ਜਨਮ ਜਿਹੜੇ ਨੇ ਦੋ ਸੁਪਨਿਆਂ 'ਚ ਕੱਟ ਦਿੱਤੇ ਨੇ। ਨਦਰ ਆ ਨਦਰ, ਇਹ ਕੋਈ ਗੁਰਇਕਬਾਲ ਸਿੰਘ ਨਹੀਂ ਕਹਿ ਰਿਹਾ, ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜੋ, ਵਿੱਚ ਲਿਖਿਆ, ਜਿਨ ਕੋ ਕਿਰਪਾ ਕਰੀ ਜਗ ਜੀਵਨ ਹਰ ਉਰ ਧਾਰਿਓ ਮਨ ਮਾਝਾ, ਧਰਮ ਰਾਏ ਦਰ ਕਾਗਦ ਫਾੜੇ ਜਨ ਨਾਨਕ ਲੇਖਾ ਸਮਝਾ। ਗੱਜ ਕੇ ਆਖੋ ਸਤਨਾਮ। ਇਹ ਨਦਰ ਐਡੀ ਵੱਡੀ ਦਾਤ ਹੈ। ਗੁਰੂ ਚਾਵੇ ਜੇ ਨਦਰ ਦੇ ਘਰ ਵਿੱਚ ਆ ਜਾਵੇ, ਜਿਹੜੀਆਂ ਜੂਨਾਂ ਅਸੀਂ ਸਰੀਰ ਕਰਕੇ ਭੋਗ ਕੇ ਦੁੱਖ ਪਾਉਣੇ, ਉਹ ਚਾਵੇ ਤੇ ਸਾਧ ਸੰਗਤ ਸੁਪਨੇ ਵਿੱਚ ਹੀ ਉਹ ਜੂਨਾਂ ਕੱਟ ਸਕਦਾ। ਕਹਿ ਦਿਓ ਗੱਜ ਕੇ ਸਤਨਾਮ। ਆਓ ਨਾਲ ਨਾਲ ਕਿਰਪਾ ਕਰਿਓ। ਤੇ ਹੁਣ ਦਾਸ ਦਾ ਚਿੱਤ ਹੈ, ਜਿਹੜਾ ਸਮਾਂ ਰਹਿੰਦਾ ਬਾਕੀ ਦਾਸ ਤੋਂ ਹੋਰ ਅੱਗੇ ਚੱਲੇ ਵੀ ਨਦਰ ਕਿੱਡੀ ਵੱਡੀ, ਨਦਰ ਕਿੱਡੀ ਵੱਡੀ। ਤੇ ਲੰਬਾ ਕੰਮ ਹੈ, ਪਰ ਮੇਰੇ ਮਨ ਦੀ ਰੀਝ ਹੈ ਕਿ ਥੋੜਾ ਥੋੜਾ ਇਸ਼ਾਰਾ ਤੁਸੀਂ ਸਮਝ ਗਏ ਹੋਵੋਗੇ। ਗੁਰੂ ਅਰਜਨ ਦੇਵ ਜੀ ਵੇਲੇ ਸਕੇਤ ਮੰਡੀ ਵਾਲੀ ਕਥਾ ਸੁਣੋ ਨਾ ਰਾਜੇ ਦੀ, ਉਹਦਾ ਵੀ ਜਨਮ ਮਹਾਰਾਜ ਨੇ ਸੁਪਨੇ 'ਚ ਕੱਟਿਆ ਸੀ। ਆਖੋ ਸਤਨਾਮ। ਇਹ ਕਦੀ ਪੜ੍ਹਿਓ ਜੇਕਰ। ਗੁਰੂ ਦੀ ਨਜ਼ਰ ਐਡੀ ਵੱਡੀ ਹੈ ਕਿ ਸਾਡੇ ਅਗਲੇ ਜਨਮ ਸੁਪਨਿਆਂ 'ਚ ਕੱਟ ਸਕਦੇ। ਨਿਰੰਕਾਰ ਦਾ ਲਿਖਿਆ ਵੀ ਪੂਰਾ ਹੋ ਗਿਆ, ਸੁਪਨੇ 'ਚ ਪੂਰਾ ਹੋ ਗਿਆ, ਉਹਦਾ ਲਿਖਿਆ ਵੀ ਨਹੀਂ ਮਿਟਿਆ। ਤੇ ਸਾਧ ਸੰਗਤ ਜੀ, ਸਿੱਖ ਦੇ ਸਰੀਰ ਤੇ ਉਹ ਕੁਝ ਭੋਗਣਾ ਵੀ ਨਹੀਂ ਪਿਆ। ਨਜ਼ਰ ਇੰਨੀ ਵੱਡੀ ਹੈ। ਤੇ ਹੁਣ ਵੀਹ ਪੱਚੀ ਮਿੰਟ ਸੇਵਾ ਲੈਣੀ, ਨਜ਼ਰ ਬਹੁਤ ਵੱਡੀ ਦਾਤ ਤੇ ਪਰ ਮਿਲਦੀ ਕਿਵੇਂ? ਗੱਜ ਕੇ ਆਖੋ ਸਤਨਾਮ। ਤੁਸੀਂ ਕਿਹੜਾ ਕੰਮ ਕਰੋ, ਇੱਥੋਂ ਨਜ਼ਰ ਤੁਹਾਡੀ ਝੋਲੀ 'ਚ ਆ ਜੇ।